ਉਧਰ ਲੁਧਿਆਣਾ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ ਹੈ। ਇਸ ਬੈਠਕ ਦੇ ਵਿੱਚ ਲੁਧਿਆਣਾ ਦੇ ਮੇਅਰ ਦੇ ਨਾਲ ਨਾਲ ਲੁਧਿਆਣਾ ਦੇ ਸਾਰੇ ਐਮਐਲਏ ਨੇ ਭਾਗ ਲਿਆ ਤੇ ਇਸ ਮੌਕੇ ਉੱਤੇ ANB ਟੀਮ ਨੇ ਲੁਧਿਆਣਾ ਦੇ ਮੇਅਰ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਦਾ ਆਯੋਜਨ ਕੀਤਾ ਗਿਆ, ਜਿੱਥੇ ਲੋਕਲ ਬਾਡੀ ਮਿਨਿਸਟਰ ਤੇ ਐਮਐਲਏ ਤੇ ਲੁਧਿਆਣਾ ਦੇ ਮੇਅਰ ਔਰ ਨੇੜੇ ਤੇੜੇ ਦੇ ਐਮਐਲਏਆਂ ਨੇ ਵਿਚਾਰ ਵਿਮਰਸ਼ ਕੀਤਾ। ਸਾਡੇ ਨਾਲ ਲੁਧਿਆਣਾ ਦੇ ਮੇਅਰ ਜੁੜ ਚੁੱਕੇ ਨੇ। ਮੈਡਮ, ਬਹੁਤ ਬਹੁਤ ਸਵਾਗਤ ਹੈ। ਮੀਟਿੰਗ ਦਾ ਕੀ ਸਿੱਟਾ ਸੀ?
ਬਹੁਤ ਅੱਛੀ, ਇੱਕ ਬਹੁਤ ਫਰੂਟਫੁਲ ਮੀਟਿੰਗ ਰਹੀ, ਜਿਹਦੇ ਵਿੱਚ ਇੱਕ ਪ੍ਰੋਪਰ ਕੋਆਰਡੀਨੇਸ਼ਨ ਰਹੀ ਅਫਸਰਾਂ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ, ਔਰ ਜੋ ਵੀ ਸਿਰਫ ਲੁਧਿਆਣਾ ਦੇ ਹੀ ਨਹੀਂ, ਪੂਰੇ ਸਟੇਟ ਲੈਵਲ ਤੇ ਜੋ ਵੀ ਅਹਿਮ ਫੈਸਲੇ ਜਾਂ ਅਹਿਮ ਕਾਰਜ ਨੇ ਜਿਹੜੇ ਅਧੂਰੇ ਰਹਿ ਰਹੇ ਨੇ, ਔਰ ਸਪੈਸ਼ਲੀ ਧਿਆਨ 'ਚ ਲਿਆਉਣਾ ਚਾਹਾਂਗੇ ਕਿ ਪਬਲਿਕ ਸਰਵਿਸ ਵਾਸਤੇ ਵੀ ਜਿੱਥੇ ਆਮ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰੇ ਡਿਸਕਸ਼ਨਸ ਕੀਤੀਆਂ ਗਈਆਂ। ਔਰ ਉਮੀਦ ਕਰਦੇ ਹਾਂ ਕਿ ਇੱਕ ਇਹਨਾਂ ਦਾ ਜਿਹੜਾ ਸਿੱਟਾ ਆ ਬਹੁਤ ਅੱਛੇ ਪੋਜ਼ਿਟਿਵ ਵੇ 'ਚ ਨਿਕਲ ਕੇ ਆਏਗਾ ਔਰ ਜਲਦ ਹੀ ਜਿੱਥੇ ਜਿੱਥੇ ਕੰਮ ਰੁਕਿਆ ਜਾਂ ਜੋ ਵੀ ਰੁਕਾਵਟਾਂ ਆਈਆਂ ਨੇ, ਬਹੁਤ ਜਲਦ ਕਵਰ ਅਪ ਹੋਣਗੀਆਂ।
ਬੁੱਢੇ ਨਾਲੇ ਨੂੰ ਦੇਖ ਕੇ ਦੇਖਿਆ ਜਾਵੇ ਤੇ ਬੜੇ ਲੰਬੇ ਸਮੇਂ ਤੋਂ ਇਹ ਸਮੱਸਿਆ ਚੱਲ ਰਹੀ ਹੈ। ਬੁੱਢੇ ਨਾਲੇ ਦਾ ਵਿਸਤਾਰ ਹਜੇ ਤੱਕ ਸੰਪੂਰਨ ਰੂਪ ਨਾਲ ਨਹੀਂ ਹੋ ਪਾਇਆ। ਤੁਹਾਨੂੰ ਲੱਗਦਾ ਹੈ ਕਿ ਹੁਣ ਜੋ ਕਮੇਟੀ, ਨਵੀਂ ਸਰਕਾਰ, ਨਵੀਂ ਕਮੇਟੀ ਆਈ ਹੈ, ਇਹਦੇ ਦੁਆਰਾ ਇਹ ਹੋ ਸਕਦਾ ਹੈ?
ਦੇਖੋ, ਇੱਕ ਚੀਜ਼ ਤੁਹਾਡੇ ਧਿਆਨ ਜ਼ਰੂਰ ਲਿਆਉਣਾ ਚਾਹਾਂਗੀ ਵੀ 74 ਸਾਲ ਦਾ ਵਿਗੜਿਆ ਹੋਇਆ ਤਾਣਾ ਬਾਣਾ ਸਮਾਂ ਤਾਂ ਲਏਗਾ ਨਾ ਜੀ। ਹੁਣ ਜਦੋਂ ਗੰਦਗੀ ਸ਼ੁਰੂਆਤ ਕੀਤੀ ਸੀ, ਜੇ ਉਦੋਂ ਹੀ ਕਿਤੇ ਰੋਕਿਆ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਹਿਮ ਰੋਲ ਰਹੇਗਾ, ਅਹਿਮ ਟੀਚਾ ਆ ਕਿ ਅਸੀਂ ਜਿਹੜਾ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਔਰ ਜੋ ਇਹ ਧੱਬਾ, ਜੋ ਇਹ ਕਲੰਕ ਸਾਡੇ ਪੰਜਾਬ ਵਾਸੀਆਂ ਨੂੰ ਲੁਧਿਆਣੇ 'ਚ ਬੁੱਢੇ ਨਾਲੇ ਦੇ ਰੂਪ ਦੇ ਵਿੱਚ ਦਿੱਤਾ ਗਿਆ, ਬਹੁਤ ਜਲਦ ਤੁਸੀਂ ਦੇਖੋਗੇ ਜਿਵੇਂ ਕਾਰਜ ਸ਼ੁਰੂ ਵੀ ਹੋ ਚੁੱਕੇ ਨੇ ਔਰ ਟਾਈਮ ਟਾਈਮ ਤੇ ਹਰ ਜਗ੍ਹਾ ਹੋ ਚੁੱਕੇ ਨੇ। ਸੋ ਚਾਹੇ ਉਹ ਡੈਰੀ ਵਾਲੇ ਭਰਾਵਾਂ ਦੇ ਨਾਲ ਹੋਵੇ, ਚਾਹੇ ਇੰਡਸਟਰੀ ਵਾਲੇ ਭਰਾਵਾਂ ਦੇ ਨਾਲ ਹੋਵੇ, ਬਹੁਤ ਯੋਗਦਾਨ ਉਹ ਵੀ ਦੇ ਰਹੇ ਨੇ। ਔਰ ਦਿਨ ਰਾਤ ਆਮ ਆਦਮੀ ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ, ਜੋ ਕਮੇਟੀ ਸਿਰਜੀ ਗਈ ਹੈ, ਉਹਦੇ ਚੇਅਰਮੈਨ ਸਾਹਿਬ ਔਰ ਕਮੇਟੀ ਮੈਂਬਰ ਰਲ ਕੇ ਇਸ ਨੂੰ ਪੂਰੀ ਤਰੀਕੇ ਦੇ ਨਾਲ ਜਾਂਚ ਰਹੇ ਨੇ ਔਰ ਤੁਸੀਂ ਦੇਖੋਗੇ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਨੂੰ ਜੋ ਬਦਲਾਅ ਆ ਉਹ ਨਜ਼ਰ ਆਏਗਾ।
ਮੈਡਮ, ਹੁਣ ਲੋਕਲ ਬਾਡੀ ਮਿਨਿਸਟਰ ਆਏ ਸੀ, ਤੁਹਾਡੀ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਰੋਪ ਲਾਏ ਨੇ ਕਿਤੇ ਨਾ ਕਿਤੇ ਬੱਗਾ ਸਾਹਿਬ ਦੇ ਮੁੰਡੇ ਔਰ ਦੂਸਰੀ ਤਰਫ ਜਿਹੜੇ ਐਮਐਲਏ ਦੀ ਧਰਮ ਪਤਨੀ ਸੀ ਉਹ ਬੈਠੇ ਸੀ, ਉਹ ਕਹਿੰਦੇ ਸੀ ਇਹ ਹੋ ਨਹੀਂ ਸਕਦਾ, ਪ੍ਰੋਟੋਕਾਲ ਨਹੀਂ ਹੈ।
ਅਗਰ ਤੁਸੀਂ ਇੱਕ ਵਾਰ ਨੋਟੀਫਿਕੇਸ਼ਨ ਚੈੱਕ ਕਰ ਲਓਗੇ ਤਾਂ ਨੋਟੀਫਿਕੇਸ਼ਨ 'ਚ ਉਹ 'ਚ ਬਕਾਇਦਾ ਲੁਧਿਆਣਾ ਦੇ ਵਿਕਾਸ ਨੂੰ ਲੈ ਕੇ ਕੰਮ ਕੀਤੇ ਗਏ ਸੀ। ਤਾਂ ਜੋ ਕੰਸਰਨ ਅਗਰ ਕੋਈ ਕਾਉਂਸਲਰ ਵੀ ਪਾਰਟੀਸਪੇਟ ਕਰਨਾ ਚਾਹੁੰਦਾ ਜਾਂ ਉਸ ਹਲਕੇ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਕੋਈ ਵੀ ਮੁੱਦਾ ਜੋ ਲੁਧਿਆਣਾ ਵਾਸੀਆਂ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਹੋਵੇ, ਆਪਾਂ ਉਹਦੇ ਵੱਲ ਧਿਆਨ ਦਈਏ। ਬਕਾਇਦਾ ਇਸ ਦੇ ਵੀ ਕੌਣ ਬੈਠਾ, ਮੈਂ ਚਾਹਾਂਗੀ ਕਿ ਉਹ ਇਹ ਦੇਖਣ ਵੀ ਕਿਹੜਾ ਮੁੱਦਾ ਜੋ ਜਨਤਾ ਦੀ ਸੇਵਾ ਵਾਸਤੇ ਅਸੀਂ ਹੋਰ ਨਾਲ ਲੈ ਕੇ ਆ ਸਕਦੇ ਹਾਂ, ਉਹ ਆਉਣ, ਨਾਲ ਸਾਥ ਦੇਣ ਤੇ ਲੁਧਿਆਣੇ ਦੇ ਵਿਕਾਸ ਦਾ ਕੰਮ ਕਰਨ।
ਕਿਤੇ ਨਾ ਕਿਤੇ ਆਰੋਪ ਸੀਗਾ ਇਹ।
ਧੰਨਵਾਦ। ਬਿਲਕੁਲ ਕਹਿ ਸਕਦੇ ਆ, ਬਾਕੀ ਉਹਨਾਂ ਦੀ ਮੈਂਟੈਲਿਟੀ ਹੈ, ਮੈਂ ਨਹੀਂ ਕੁਛ ਇਸ ਦੇ ਬਾਰੇ ਦੱਸ ਸਕਦੀ ਵੀ ਉਹ ਕੀ ਸੋਚ ਰਹੇ ਨੇ। ਸਾਡਾ ਟੀਚਾ ਇੱਕੋ ਹੀ ਹੈ, ਉਹ ਹੈ ਲੁਧਿਆਣੇ ਦੀ ਡਿਵੈਲਪਮੈਂਟ ਔਰ ਉਹਦੇ ਲਈ ਜਿੱਥੇ ਵੀ ਖੜਨਾ ਪਏਗਾ, ਜੋ ਵੀ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਨਿਭਾਉਣ ਵਾਸਤੇ ਜਿੱਥੇ ਤੱਕ ਵੀ ਜਾਣਾ ਪਏਗਾ ਜਾਵਾਂਗੇ ਜੀ।
ਮਿਹਰਬਾਨੀ ਜੀ। ਇਹ ਸੀ ਲੁਧਿਆਣਾ ਦੇ ਮੇਅਰ, ਇਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਲੁਧਿਆਣੇ ਦੇ ਵਿਕਾਸ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ। ਹਾਲਾਂਕਿ ਤਾਣਾ ਬਾਣਾ ਕਹਿੰਦੇ ਨੇ ਬਹੁਤ ਪੁਰਾਣਾ ਹੈ, ਇਹਨੂੰ ਸੁਲਝਾਉਣ ਲਈ ਟਾਈਮ ਲੱਗੂਗਾ, ਲੇਕਿਨ ਅੱਜ ਮਿਨਿਸਟਰ, ਐਮਐਲਏ ਤੇ ਹੋਰ ਜਿੰਨੇ ਵੀ ਲੋਕ ਸੀ, ਸਭ ਨੇ ਮਿਲ ਕੇ ਬਚਤ ਭਵਨ ਲੁਧਿਆਣਾ ਵਿੱਚ ਮੀਟਿੰਗ ਕੀਤੀ। ਮੀਟਿੰਗ ਦਾ ਸਿੱਟਾ ਕਿੰਨਾ ਕੁ ਕਾਰਗਰ ਹੋਊਗਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਲੁਧਿਆਣਾ ਤੋਂ ANB news ਲਈ ਅਰਵਿੰਦਰ ਸਰਾਣਾ ਦੀ।